ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। Bikram ਸਿੰਘ Majithia ਨੇ ਕਦੀ ਵੀ ਇਹ ਸੋਚਿਆ ਨਹੀਂ ਹੋਣਾ ਕਿ ਮੇਰੇ ਉੱਤੇ ਐਡੀ ਵੱਡੀ ਕਾਰਵਾਈ ਕੀਤੀ ਜਾਵੇਗੀ। ਜੇਕਰ ਗੱਲ ਕਰੀਏ ਤਾਂ ਪਹਿਲਾਂ Bikram ਸਿੰਘ Majithia ਹੀ ਸ਼ਬਦੀ ਹਮਲੇ ਅਕਸਰ ਹੀ ਕਰਦੇ ਸਾਹਮਣੇ ਆਉਂਦੇ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਤੇ ਕਿ ਇਹ ਪਿਆਕੜ ਹੈ, ਇਹਦੀ ਜੋ ਹੈ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਇਹਦੀ ਸਰਕਾਰ ਨਹੀਂ ਬਣਨੀ। ਇਹ ਜੋ ਵਾਰ-ਵਾਰ ਮਤਲਬ ਉਹਦੇ ਉੱਤੇ ਵੱਡੇ ਜੋ ਸ਼ਿਕੰਜ ਕੱਸੇ ਜਾਂਦੇ ਸੀ ਬਿਕਰਮ ਸਿੰਘ ਮਜੀਠੀਆ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਕਿ ਸੱਤਾ ਮੈਨੂੰ ਵੀ ਖੇਡਣੀ ਆਉਂਦੀ ਹੈ ਤੇ ਨੰਬਰ 2 ਤੇ ਤੂੰ ਤੇ ਵੈਸੇ ਹੀ ਜੋ ਮਾਮਲੇ ਜੋ ਪੰਜਾਬ ਦੇ ਵਿੱਚ ਇਹੋ ਜਿਹਾ ਟਾਈਮ ਲਿਆਂਦਾ ਹੈ ਕਿ ਜਦੋਂ ਪੰਜਾਬ ਦੇ ਲੋਕਾਂ ਦੇ ਪੁੱਤਰਾਂ ਦੇ 70 ਵਿਛ ਗਏ, ਨਸ਼ਾ ਵੇਚਿਆ, ਭ੍ਰਿਸ਼ਟਾਚਾਰੀ ਕੀਤੀ, ਲੇਕਿਨ ਉਹਦੇ ਚੱਲਦਿਆਂ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੱਡੀ ਕਾਰਵਾਈ ਕੀਤੀ ਤਾਂ Bikram ਸਿੰਘ Majithia ਨੂੰ ਲੱਗਾ ਕਿ ਸ਼ਾਇਦ ਮੈਨੂੰ ਕੋਈ ਹੱਥ ਨਹੀਂ ਪਾ ਸਕਦਾ, ਲੇਕਿਨ ਜੇਕਰ ਹੱਥ ਪਾਇਆ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹੀ ਪਾਇਆ। ਜੇਕਰ ਦੂਸਰੇ ਪਾਸੇ ਗੱਲ ਕਰੀਏ ਤਾਂ ਜਿੱਥੇ ਕਰੋੜਾਂ ਦੀ ਜਾਇਦਾਦ ਦਾ ਮਾਮਲਾ ਸਾਹਮਣੇ ਨਿਕਲ ਕੇ ਆਇਆ, ਜਿੱਥੇ 5000 ਕਰੋੜ ਦਾ ਮਾਮਲਾ ਨਿਕਲ ਆਇਆ, ਜਿੱਥੇ ਇਨਵੈਸਟਮੈਂਟ ਕੀਤੀ ਹੋਈ ਹੈ ਵਿਦੇਸ਼ਾਂ ਦੇ ਵਿੱਚ Bikram ਸਿੰਘ Majithia ਵੱਲੋਂ, ਤੇ ਲੇਕਿਨ ਜਿਹੜੀ ਪੰਜਾਬ ਸਰਕਾਰ ਹੈ ਉਹ ਕਹਿ ਰਹੀ ਹੈ ਕਿ 540 ਕਰੋੜ ਦਾ ਜੋ 10 ਸਾਲਾਂ ਦੇ ਵਿੱਚ Bikram ਸਿੰਘ Majithia ਨੇ ਬਣਾਇਆ ਹੈ। ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਤਾਂ ਕਿਤੇ ਜੋ Bikram ਸਿੰਘ Majithia ਦੇ ਖਿਲਾਫ ਜਾਇਦਾਦ ਅੱਧੀ ਵੀ ਨਹੀਂ, ਅੱਧੀ ਤੋਂ ਅੱਧੀ ਵੀ ਨਹੀਂ ਹੋਣੀ। ਤਾਂ ਦੂਸਰੇ ਪਾਸੇ ਜਿਹੜੀ ਨੌਵੀਂ ਵਾਰ ਫਿਰ ਜੋ ਹੈ ਵੱਡੀ ਕਾਰਵਾਈ ਹੋ ਗਈ ਹੈ ਪੰਜਾਬ ਦੇ ਮੁੱਖ, ਸੌਰੀ, ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਮਾਲ ਮੰਤਰੀ Bikram ਸਿੰਘ Majithia ਉੱਤੇ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਾਬਕਾ ਮੰਤਰੀ Bikram ਸਿੰਘ Majithia ਦੀ ਜ਼ਮਾਨਤ ਅਰਜ਼ੀ ਤੇ ਨੌਵੀਂ ਵਾਰ ਸੁਣਵਾਈ ਮੁਲਤਵੀ ਕਰ ਦਿੱਤੀ ਗਈ ਹੈ। ਅਜਿਹਾ ਕਦੇ ਕਦੇ ਕਦਾਈ ਦੇਖਣ ਨੂੰ ਮਿਲਦਾ ਹੈ ਜਦੋਂ ਜ਼ਮਾਨਤ ਅਰਜ਼ੀ ਤੇ ਇੱਕ ਹਫ਼ਤੇ ਦੇ 5 ਦਿਨ ਲਗਾਤਾਰ ਸੁਣਵਾਈ ਹੋਵੇ। ਇਹ ਮਾਮਲੇ ਤੇ ਹਾਈ ਪ੍ਰੋਫਾਈਲ ਤੇ ਸੰਵੇਦਨਸ਼ੀਲ ਹੋਣ ਕਰਕੇ ਹੁਣ ਅਦਾਲਤ 'ਚ ਕਰੀਬ 15 ਘੰਟਿਆਂ ਦੀ ਬਹਿਸ ਹੋ ਚੁੱਕੀ ਹੈ। ਅੱਜ ਮੋਹਾਲੀ ਅਦਾਲਤ ਵਿਖੇ ਮਜੀਠੀਆ ਦੀ ਜ਼ਮਾਨਤ ਅਰਜ਼ੀ ਤੇ ਸੁਣਵਾਈ ਦੁਪਹਿਰ 1:30 ਵਜੇ ਲਈ ਸੁੱਚ ਬੁੱਧੀ ਦੀ ਲਿਹਾਜ਼ਾ ਬਚਾਅ ਧਿਰ ਦੇ ਵਕੀਲ ਸਮੇਂ ਸਿਰ ਅਦਾਲਤ ਵਿਖੇ ਪਹੁੰਚ ਗਏ, ਜਦਕਿ ਵਿਸ਼ੇਸ਼ ਸਰਕਾਰੀ ਵਕੀਲ ਪ੍ਰੀਤ ਇੰਦਰਪਾਲ ਨੇ ਕਰੀਬ 1 ਘੰਟਾ ਦੇਰੀ ਨਾਲ ਆਉਣ ਤੇ ਦੁਪਹਿਰ 2:30 ਵਜੇ ਮਾਮਲੇ ਦੀ ਸੁਣਵਾਈ ਸ਼ੁਰੂ ਕੀਤੀ। ਇਸ ਸਮੇਂ ਕੁਝ ਬਾਅਦ ਸਰਕਾਰੀ ਵਕੀਲ ਫੈਰੀ ਸੋਫਤ ਚੱਲਦੀ ਸੁਣਵਾਈ 'ਚ ਸ਼ਾਮਲ ਹੋਏ। ਇਸ ਮੌਕੇ ਅਦਾਲਤ ਵੱਲੋਂ ਸਰਕਾਰੀ ਵਕੀਲਾਂ ਦੇ ਲੇਟ ਹੋਣ ਤੇ ਇਤਰਾਜ਼ ਵੀ ਜਤਾਇਆ ਗਿਆ।
ਅਦਾਲਤ 'ਚ ਸਰਕਾਰੀ ਧਿਰ ਵੱਲੋਂ 2 ਘੰਟਿਆਂ ਤੱਕ ਦਲੀਲਾਂ ਦਿੱਤੇ ਜਾਣ ਤੋਂ ਬਾਅਦ ਅੱਜ ਹਰਦੀਪ ਸਿੰਘ ਉਕਤ ਮਾਮਲੇ ਦੀ ਸੁਣਵਾਈ 11 ਅਗਸਤ ਵਿੱਚ ਮੁਲਤਵੀ ਕਰ ਦਿੱਤੀ। ਇਸ ਮੌਕੇ ਬਚਾਅ ਧਿਰ ਦੇ ਵਕੀਲ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਕਲੇਰ ਨੇ ਪੱਤਰਕਾਰਾਂ ਨਾਲ ਸੰਵਾਦ ਕਰਨ ਤੋਂ ਇਨਕਾਰ ਕਰਦੇ ਕਿਹਾ ਕਿ ਦਲੀਲਾਂ ਚੱਲ ਰਹੀਆਂ ਨੇ, ਉਕਤ ਮਾਮਲਾ ਨਿਆਂ ਅਧੀਨ ਹੈ, ਜਦਕਿ ਸਰਕਾਰੀ ਵਕੀਲਾਂ ਵੱਲੋਂ ਮੀਡੀਆ ਤੋਂ ਦੂਰੀ ਬਣਾ ਕੇ ਰੱਖੀ ਗਈ। ਹੁਣ ਇਹ ਮਾਮਲੇ ਦੀ ਅਗਲੀ ਸੁਣਵਾਈ 11 ਅਗਸਤ ਨੂੰ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਵਾਰ-ਵਾਰ ਪਟੀਸ਼ਨ ਪਾਉਣ ਤੇ ਵੀ ਸੁਣਵਾਈ ਨਹੀਂ ਕੀਤੀ ਜਾ ਰਹੀ ਬਿਕਰਮ ਸਿੰਘ ਮਜੀਠੀਆ ਤੇ। ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਅਕਸਰ ਹੀ ਕਿ ਮੈਂ ਵੱਡੀ ਕਾਰਵਾਈ ਕੀਤੀ ਹੈ, ਹੁਣ ਨਾਭਾ ਦੀਆਂ ਜੇਲ੍ਹ ਤੋਂ ਬਾਹਰ ਦੀ ਹਵਾ Bikram ਸਿੰਘ Majithia ਨੂੰ ਖਾਣੀ ਔਖੀ ਹੋ ਜਾਵੇਗੀ, ਤਾਂ ਉਹਦੇ ਚੱਲਦਿਆਂ ਹੀ ਜੋ ਇੱਕ ਵਾਰ ਫਿਰ ਵੱਡਾ ਝਟਕਾ ਲੱਗਾ ਹੈ Bikram ਸਿੰਘ Majithia ਨੂੰ, ਤੇ ਅੱਜ ਫਿਰ ਉਹਨਾਂ ਦੀ ਜਿਹੜੀ ਅਗਲੀ ਸੁਣਵਾਈ ਹੁਣ 11 ਅਗਸਤ ਤੱਕ ਪਹੁੰਚਾ ਦਿੱਤੀ ਗਈ ਹੈ। ਧੰਨਵਾਦ।